ਚੱਲ ਥੱਲੇ ਕਰ ਬੰਦੇ।
ਮੈਂ ਇਹਨੂੰ ਰੋਕਿਆ ਵੀ ਇਹਦੇ ਨਾ ਮਾਰ।
ਤੂੰ ਇੱਥੇ ਦੇ ਉੱਤੇ ਮਿਲ ਗਿਆ।
ਤੇਰੇ ਕਰਕੇ ਰੋਕਿਆ।
ਤੈਨੂੰ ਜਾਨੋਂ ਮਾਰ ਦੂੰਗਾ।
ਓਏ, ਤੂੰ ਇਹਨੂੰ ਮਾਰਦਾ ਪਿਆ ਸੀ, ਸਾਡੇ ਘਰ ਕਿਉਂ ਵੜਿਆ ਤੂੰ?
ਤੈਨੂੰ ਨਹੀਂ ਛੱਡਣਾ।
ਇਕੱਠੇ ਹੋ ਜਾਓ, ਸਾਰੇ ਇਕੱਠੇ ਹੋ ਜਾਓ। ਨੂਰ, ਹਾਏ ਹਾਏ ਹਾਏ, ਮਾਰ ਦੇ ਇੱਟਾਂ, ਸਾਡੇ ਘਰ ਤੇ ਇੱਟਾਂ ਚਲਾਤੀਆਂ। ਏ ਨੂਰ, ਆਪਣੇ ਆਪਣੇ ਘਰੋਂ ਇੱਟ ਕੱਢ ਲਓ, ਸੋਟੀਆਂ ਕੱਢ ਲਓ, ਕਿਰਪਾਨਾਂ ਕੱਢ ਲਓ, ਮਹੱਲਾ ਇਕੱਠਾ ਹੋ ਜਾਓ, ਆਪਣਾ ਮਹੱਲਾ ਇਕੱਠਾ ਹੋ ਜਾਓ, ਇਹਨਾਂ ਨੇ ਮਾਰ ਦੇਣਾ।
ਸਰ, ਮਾਮਲਾ ਸਾਡੇ ਦੋਸਤ ਹੈ ਤੇ ਪਾਰਟੀ ਦੇ ਸਾਡੇ ਵਰਕਰ ਵੀ ਹੈ, ਲੀਡਰ ਵੀ ਹੈ, ਰੂਬੀ ਜੀ। ਇਹਨਾਂ ਦੇ ਘਰ ਕੁਝ ਪਿਛਲੀ ਗੱਲ ਮੁਹੱਲੇ ਚੋਂ ਕੁਝ ਦੋ ਗਰੁੱਪ ਲੜਦੇ ਲੜਦੇ ਇਹਨਾਂ ਦੇ ਘਰ ਵੜ ਗਏ ਤੇ ਹਮਲਾ ਕਰ ਰਹੇ ਸੀ ਇੱਕ ਦੂਜੇ ਤੇ। ਫਿਰ ਇਹਨਾਂ ਦੇ ਪਰਿਵਾਰ ਤੇ ਵੀ ਹਮਲਾ ਹੋ ਗਿਆ। ਜਿਵੇਂ ਸਾਨੂੰ ਪਤਾ ਲੱਗਿਆ ਜੀ, ਸ਼ਾਮੀ ਪਤਾ ਕਰਨ ਆਏ ਤੇ ਉਹ ਕੁਝ ਨਸ਼ਾ ਕਰਨ ਵਾਲੇ ਬੰਦੇ ਸੀ, ਕੁਝ ਲੱਗਿਆ ਜਿਵੇਂ ਮਾਹੌਲ ਉਹਨਾਂ ਦਾ। ਤੇ ਅਸੀਂ ਦੇਖਿਆ ਜੀ ਉੱਥੇ ਬੈਠੇ ਸੀ ਖਾਲੀ ਪਲਾਟ ਦੇ ਵਿੱਚ ਜੀ, ਇਹਨਾਂ ਨੇ ਉਹਨਾਂ ਨੂੰ ਫੜਿਆ ਤੇ ਅਸੀਂ ਕਿਹਾ ਜੀ ਇਹਨੂੰ ਪੁਲਿਸ ਦੇ ਹਵਾਲੇ ਕਰ ਦਿਓ। ਉਹਨਾਂ ਦੋ ਤਿੰਨ ਭੱਜ ਗਏ ਤੇ ਪਿੱਛੋਂ ਉਹਨਾਂ ਦੇ ਕੁਝ ਕਾਫੀ 40 50 ਬੰਦਿਆਂ ਨੇ ਇੱਕੋ ਦਮ ਹਮਲਾ ਜਾ ਕਰਤਾ।
ਇਹ ਕੁਝ ਪਤਾ ਲੱਗਿਆ ਸਰ, ਕੌਣ ਸੀ ਨੌਜਵਾਨ ਔਰ ਕਿੱਥੋਂ ਆਏ?
ਸਰ, ਮੈਂ ਨਹੀਂ ਜਾਣ ਪਾ ਰਿਹਾ ਕਿਉਂਕਿ ਮੇਰਾ ਅੱਜ ਪਹਿਲਾ ਦਿਨ ਸੀ ਇੱਥੇ, ਪਰ ਇਹ ਦੱਸ ਰਹੇ ਆ, ਜਿਵੇਂ ਰੂਬੀ ਦੱਸ ਰਿਹਾ, ਬਾਕੀ ਭਾਈ ਦੱਸ ਰਿਹਾ ਕਿ ਉਹ ਕੁਝ ਨਸ਼ਾ ਵਗੈਰਾ ਕਰਦੇ ਆ ਤੇ ਵੇਚਣ ਵਾਲੇ ਬੰਦੇ ਸੀ ਤੇ ਬਸ ਉਹਨਾਂ ਦਾ ਨਕੇਲ ਕੱਸੀ ਜਾਊਗੀ ਇਹ ਭਗਵੰਤ ਮਾਨ ਸਰਕਾਰ ਹੈ, ਪਹਿਲੇ ਵੀ ਨਸ਼ੇ ਤੇ ਕਾਨੂੰਨ ਤੇ ਪੂਰਾ ਪਕੜ ਕੀਤੀ ਹੈ, ਘਟਿਆ ਹੈ, ਕਿਉਂਕਿ ਦੇਖੋ ਇਹ ਕੋਈ ਇੱਕ ਦਿਨ ਦੀ ਬਿਮਾਰੀ ਤਾਂ ਹੈ ਨਹੀਂ, ਥੋੜਾ ਸਮਾਂ ਲੱਗਣਾ ਹੈ।
ਜੀ।
ਅਸੀਂ ਇਹਨੂੰ ਬਿਲਕੁਲ ਜੜ ਤੋਂ ਖਤਮ ਕਰਾਂਗੇ।
ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਬਿਹਾਰੀ ਕਲੋਨੀ ਦੇ ਇਹ ਨੌਜਵਾਨ ਜਿਹੜੇ ਰਹਿੰਦੇ ਨੇ ਇਹ ਵੀ ਪ੍ਰਵਾਸੀ ਭਾਈਚਾਰੇ ਦੇ।
ਹੋਣਗੇ ਜੀ। ਸਵੇਰੇ ਕਾਰਵਾਈ ਹੋਗੀ ਜੀ। ਮੇਰੀ ਕਮਿਸ਼ਨਰ ਆਫ ਪੁਲਿਸ ਨਾਲ ਗੱਲ ਹੋਈ, ਉਹਨਾਂ ਬੜੀ ਚੰਗੀ ਤਰ੍ਹਾਂ ਆਸ਼ਵਾਸਨ ਦਿੱਤਾ। ਤੁਰੰਤ 5 ਮਿੰਟਾਂ 'ਚ ਐਸਐਚਓ ਸਾਹਿਬ ਵੀ ਆ ਗਏ। ਜਦੋਂ ਸੀਪੀ ਸਾਹਿਬ ਨਾਲ ਗੱਲ ਹੋਈ, ਮੇਰੀ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਅੱਗੇ ਉੱਪਰ ਵੱਡੇ ਅਫਸਰਾਂ ਨਾਲ ਗੱਲ ਕੀਤੀ ਹੈ, ਕੋਈ ਵੀ ਕਿਸ ਤਰ੍ਹਾਂ ਢੀਲ ਨਹੀਂ ਵਰਤੀ ਜਾਏਗੀ ਜੀ।
ਇੱਥੇ ਥੋੜੇ ਜੀ ਬਿਹਾਰੀ ਕਲੋਨੀ ਤੋਂ ਬੰਦੇ ਆਏ ਸੀਗੇ, ਉਹਨਾਂ ਝਗੜਾ ਵਗੈਰਾ ਕੀਤਾ ਸੀਗਾ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਦੀ ਵੀਡੀਓ ਅਸੀਂ ਕਲਿੱਪ ਲੈ ਲਈ ਹੈ ਤੇ ਪਰਚਾ ਦਰਜ ਕਰਕੇ ਤੋਂ ਕਾਰਵਾਈ ਕਰ ਰਹੇ ਹਾਂ।
ਕੁਝ ਪਤਾ ਲੱਗਿਆ ਸਰ, ਕਾਰਨ ਕੀ?
ਉਹ ਕਾਰਨ ਉਹਨਾਂ ਦਾ ਕੋਈ ਆਪਸ 'ਚ ਹੋਣਾ ਹੈ, ਪਰ ਆ ਕੇ ਮਹੱਲੇ ਦੇ ਵਿੱਚ ਥੋੜਾ ਜਿਹਾ ਲੰਘਦਿਆਂ ਨੇ ਉਹਨਾਂ ਨੇ ਆਪਸ ਵਿੱਚ ਬਦਮਾਸ਼ੀ ਟਾਈਪ ਕੀਤੀ ਹੈ।
ਇਹ ਕਿੰਨੇ ਕੁ ਨੌਜਵਾਨ ਸੀ ਸਰ ਜਿਹੜੇ ਆਏ ਸੀਗੇ?
ਉਹ 8-10 ਜਣੇ ਇੰਨੇ ਕੁ ਸੀਗੇ, ਦੱਸਿਆ ਨਾ, 8-10 ਜਣੇ ਸੀਗੇ।
ਇਹ ਬਿਹਾਰੀ ਕਲੋਨੀ ਕਿੱਥੇ ਕਰਕੇ ਰਹਿੰਦੇ?
ਆ ਸਾਹਮਣੇ ਪੈਂਦੀ
ਤੇ ਸਰ, ਇਹ ਕਹਿੰਦੇ ਕਿ ਗੋਲੀਆਂ ਵੀ ਚੱਲੀਆਂ।
ਕੋਈ ਨਹੀਂ, ਗੋਲੀ ਵਾਲੀ ਕੋਈ ਗੱਲ ਨਥਿੰਗ, ਇਹੋ ਜਿਹੀ ਕੋਈ ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਗੋਲੀ ਚੱਲਣ ਕੋਈ ਫਾਇਰਿੰਗ ਫੁਰਿੰਗ ਤਾਂ ਰੋੜੇ ਹੀ ਚੱਲੇ ਨੇ ਸਰ?
ਨਹੀਂ? ਨਹੀਂ, ਕੋਈ ਗੱਲ ਨਹੀਂ, ਕੋਈ ਉਹ ਥੋੜਾ ਬੜਾ ਆਪਸੇ ਚੱਲਿਆ, ਉਹ ਸਾਰਾ ਹੀ ਵੈਰੀਫਾਈ ਕਰ ਲਿਆ, ਪਰਚਾ ਦਰਜ ਕਰਨ ਲੱਗੇ ਆ।
ਤੇ ਸਰ, ਕਿਹੜੇ ਏਰੀਆ ਦੇ ਵਿੱਚ ਆਏ ਸੀਗੇ ਜਿੱਥੇ ਹਮਲਾ ਕੀਤਾ ਗਿਆ?
ਔਰ ਗੁਰੂ ਅਰਜਨ ਦੇਵ ਨਗਰ।
ਜੀ, ਤੇ ਉਹ ਸਰ ਜੋ ਬਣਦੀ ਕਾਰਵਾਈ ਕੀਤੀ?
ਕਾਰਵਾਈ ਹੋਣੀ 2 ਮਿੰਟ ਚ ਕਾਰਵਾਈ।
ਇਸ ਮਾਮਲੇ ਦੇ ਵਿੱਚ ਕੋਈ ਵੀਡੀਓ ਆਈ ਹੈ?
ਵੀਡੀਓ ਲੈ ਲਈ ਹੈ ਅਸੀਂ, ਬੰਦੇ ਦੀ ਪਛਾਣ ਕਰਕੇ ਤੇ ਉਹ ਅਸੀਂ ਪਰਚਾ ਦਰਜ ਕਰ ਰਹੇ ਹਾਂ। ਆਪਾਂ ਹੁਣੇ ਹੀ ਆਏ ਆ, ਆਪਾਂ ਸਾਰਾ ਮਾਹੌਲ ਦੇਖ ਲਿਆ ਤੇ ਜਿਵੇਂ ਆਪਣਾ ਭਾਜੀ ਨੇ ਦੱਸਿਆ ਇਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ, ਆਪਾਂ ਸਾਰੀ ਵੀਡੀਓ ਵਗੈਰਾ ਲੈ ਰਹੇ ਹਾਂ। ਠੀਕ ਹੈ, ਅਣਪਛਾਤੇ ਬੰਦੇ ਨੇ ਕੱਲ ਇਹਨਾਂ ਦੱਸਿਆ ਬਿਹਾਰੀ ਕਲੋਨੀ ਰਹਿੰਦੇ ਆ। ਆਪਾਂ ਕੱਲੇ ਕੱਲੇ ਦੀ ਪਹਿਚਾਣ ਕਰਕੇ ਹੁਣੇ ਹੀ ਪਰਚਾ ਦਰਜ ਕਰਨਾ, ਕੱਲੇ ਕੱਲੇ ਨੂੰ ਚੱਕ ਕੇ ਸੁੱਟਣਾ ਜੇਲ੍ਹ 'ਚ।
ਸਰ, ਇਸ ਤਰੀਕੇ ਪਹਿਲੇ 5 ਵਜੇ ਹਮਲਾ ਕੀਤਾ, ਉਸ ਤੋਂ ਬਾਅਦ ਫਿਰ ਆ ਕੇ 7 ਵਜੇ ਹਮਲਾ ਕਰਕੇ ਗਏ, ਸਰੇਆਮ ਗੁੰਡਾਗਰਦੀ ਕਰ ਰਹੇ ਨੇ, ਕੀ ਲੱਗਦਾ?
ਹੁਣ ਆਪਾਂ ਨੂੰ ਪਤਾ ਹੀ ਹੋਣ ਲੱਗਿਆ ਨਾ, ਜਿਵੇਂ ਜਿਵੇਂ ਇਹਨਾਂ ਨੇ ਗੱਲ ਦੱਸੀ ਹੈ, ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਕਰਕੇ ਤੇ ਕੱਲੇ ਕੱਲੇ ਦੇ ਐਕਸ਼ਨ ਲੈ ਲਾਂਗੇ, ਕੋਈ ਚੱਕਰ ਹੀ ਨਹੀਂ।
ਪਹਿਲੇ।
ਪਹਿਲੇ ਵੀ ਆਪਣੇ ਥਾਣੇ ਤੇ ਮੁਲਾਜ਼ਮ ਆਏ ਸੀਗੇ, ਇਹਨਾਂ ਨੂੰ ਇਹ ਅਸਵਾਸਨ ਦਿੱਤਾ ਗਿਆ ਸੀ ਕਿ ਤੁਸੀਂ ਸਾਡੇ ਨਾਲ ਚਲੋ, ਅਸੀਂ ਤੁਹਾਡਾ ਮੁਲਾਜ਼ਾ ਕਰਾਉਂਦੇ ਨੇ, ਬਟ ਉਹ ਜਿਹੜੇ ਅਫਸਰ ਸੀਗੇ ਉਹ ਉੱਥੇ ਨਹੀਂ ਗਏ। ਉਸ ਤੋਂ ਬਾਅਦ ਪਰਿਵਾਰ ਸਿਵਲ
ਨਹੀਂ, ਮੁਲਾਜ਼ਮ ਗਏ ਸੀ ਉੱਥੇ ਸਿਵਲ ਹਸਪਤਾਲ ਗਏ ਸੀਗੇ। ਉੱਥੇ ਉਹਨਾਂ ਕਿਹਾ ਵੀ ਇੱਥੇ ਬੰਦੇ ਮਿਲਣਗੇ, ਪਰ ਉੱਥੇ ਨਹੀਂ ਮਿਲੇ ਉਹ ਬੰਦੇ ਅਨਫੋਰਚੂਨੇਟਲੀ। ਮਗਰੋਂ ਫਿਰ ਪ੍ਰੋਬਲਮ ਆ ਗਈ।
ਤੇ ਸਰ, ਕੁਝ ਫਾਇਰ ਵੀ ਕੀਤੇ ਗਏ ਨੇ?
ਨਹੀਂ, ਉਹ ਆਪਾਂ ਵੈਰੀਫਾਈ ਕਰਦੇ ਹਾਂ, ਜਿਵੇਂ ਉਹਨਾਂ ਦੱਸਿਆ, ਦੇਖਦੇ ਹਾਂ ਕਿੱਥੇ ਫਾਇਰ ਹੋਇਆ। ਮੈਂ ਮੌਕੇ
ਸਰ, ਗਲੀ ਦੇ ਵਿੱਚ ਸਰੇਆਮ 5-6 ਵਜੇ ਟਾਈਮ ਤੁਸੀਂ ਦੇਖਦੇ ਹੋ, ਬੱਚੇ ਵੀ ਘੁੰਮਦੇ ਰਹਿੰਦੇ ਨੇ, ਕਿਸੇ ਨੂੰ ਗੋਲੀ ਵੀ ਲੱਗ ਸਕਦੀ ਸੀ ਜਾਂ ਪੱਥਰ ਵੀ ਲੱਗ ਸਕਦਾ ਸੀ, ਕਿ ਜਾਨ ਵੀ ਜਾ ਸਕਦੀ ਸੀ। ਸਰੇਆਮ ਲਾਅ ਐਂਡ ਆਰਡਰ ਜਿਹੜਾ ਆਪਣੇ ਹੱਥ 'ਚ ਲੈ ਰਹੇ ਨੇ।
ਜੇ ਉਹਨਾਂ ਨੇ ਲਾਅ ਆਰਡਰ ਹੱਥ 'ਚ ਲਿਆ ਹੈ ਤਾਂ ਆਪਾਂ ਉਹਦਾ ਐਕਸ਼ਨ ਲੈ ਰਹੇ ਹਾਂ, ਠੀਕ ਹੈ ਨਾ? ਹੁਣ ਆਪਾਂ ਕਾਰਵਾਈ ਕਰਕੇ ਕੱਲੇ ਕੱਲੇ ਬੰਦੇ ਦੀ ਪਹਿਚਾਣ ਕਰਕੇ ਜੋ ਆਪਣਾ ਕਾਨੂੰਨੀ ਕਾਰਵਾਈ ਬਣਦੀ ਆਪਾਂ ਕਰਦੇ ਹਾਂ।
ਸਮੂਹ ਮੁਹੱਲੇ ਨਿਵਾਸੀਆਂ ਨੇ ਇਹ ਕੋਲ ਦਿੱਤੀ ਹੈ, ਅਗਰ 24 ਘੰਟੇ ਦੇ ਅੰਦਰ ਅਗਰ ਇਹਨਾਂ ਦੀ ਕਾਰਵਾਈ ਨਹੀਂ ਹੋਈ ਤੇ
ਕਾਰਵਾਈ 24 ਘੰਟੇ ਕਿ ਹੁਣੇ ਹੀ ਹੋ ਰਹੀ ਹੈ।
ਬਸ ਠੀਕ।
24 ਘੰਟੇ ਤਾਂ ਬਹੁਤ ਦੂਰ ਨੇ।